ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਪਾਵਨ ਪਵਿੱਤਰ ਤਪ ਸਥਾਨ gurdwara ਸ਼੍ਰੀ ਹੇਮਕੁੰਟ ਸਾਹਿਬ। ਜੀ ਹਾਂ, ਅੱਜ ਉਸ ਯਾਤਰਾ ਦੀ ਆਰੰਭਤਾ ਹੋਣ ਜਾ ਰਹੀ ਹੈ ਜਿਹੜੀ ਯਾਤਰਾ ਪਿਛਲੇ ਸਾਲ ਸੰਪੂਰਨ ਹੋ ਚੁੱਕੀ ਸੀ। ਕਹਿਣ ਤੋਂ ਭਾਵ gurdwara ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ 2025 ਦੀ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਯਾਤਰਾ gurdwara ਸਾਹਿਬ ਰਿਸ਼ੀਕੇਸ਼ ਤੋਂ ਆਰੰਭ ਹੁੰਦੀ ਹੈ। ਬਕਾਇਦਾ gurdwara ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਵੱਲੋਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਕਿਉਂਕਿ ਇਹ ਉਹੀ ਯਾਤਰਾ ਹੈ ਜਿਸ ਯਾਤਰਾ ਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। Gurdwara Shri Hemkunt Sahib management trust ਦੇ ਵੱਲੋਂ ਇਸ ਯਾਤਰਾ ਨੂੰ ਸੁਖੈਨ ਬਣਾਉਣ ਵਾਸਤੇ, ਇਸ ਯਾਤਰਾ ਦੀ ਚੜ੍ਹਦੀ ਕਲਾ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। ਅੱਜ ਅਸੀਂ ਪਹੁੰਚੇ ਹਾਂ gurdwara ਸਾਹਿਬ ਰਿਸ਼ੀਕੇਸ਼, ਜਿੱਥੇ ਕਿ ਬਕਾਇਦਾ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅਰਦਾਸ ਕਰਨ ਤੋਂ ਬਾਅਦ kirtan ਜਥਿਆਂ ਨੇ kirtan ਦਾ ਛੈਬਰ ਲਾ ਕੇ ਅਤੇ ਗੁਰੂ ਕੇ ਵਜ਼ੀਰ ਦੁਆਰਾ ਅਰਦਾਸ ਦੀ ਆਰੰਭਤਾ ਕਰਕੇ ਇਸ ਯਾਤਰਾ ਦੀ ਆਰੰਭਤਾ ਕੀਤੀ ਜਾਵੇਗੀ। ਜੀ ਹਾਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ gurdwara ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ, ਆਓ ਗੱਲਬਾਤ ਕਰਦੇ ਹਾਂ ਸਾਡੇ ਇੱਥੋਂ ਦੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਦੇ ਨਾਲ, ਕਿਉਂਕਿ ਅਕਸਰ ਵੇਖਿਆ ਜਾਂਦਾ ਜਦੋਂ ਦੇਸ਼ ਤੇ ਵਿਦੇਸ਼ਾਂ ਤੋਂ ਸੰਗਤਾਂ ਹੁੰਮ ਹੁਮਾ ਕੇ gurdwara ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਆਉਂਦੀਆਂ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਪ੍ਰੋਬਲਮ ਜਾਂ ਕਿਸ ਤਰ੍ਹਾਂ ਦੇ ਉਹਨਾਂ ਦੇ ਪ੍ਰਬੰਧ ਦੇ ਆਵਸ਼ਕਤਾ ਹੁੰਦੀ ਹੈ। ਸੋ ਸੰਗਤਾਂ ਦੇ ਰਹਿਣ ਦੇ ਲਈ, ਸੰਗਤਾਂ ਦੇ ਖਾਣ ਪੀਣ ਦੇ ਲਈ, ਸੰਗਤਾਂ ਦੀ ਦਵਾਈ ਵਾਸਤੇ, ਕਹਿਣ ਤੋਂ ਭਾਵ ਸੰਗਤਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਾਉਣ ਵਾਸਤੇ gurdwara ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। ਆਓ ਹੁਣ ਚੱਲਦੇ ਹਾਂ gurdwara ਸ਼੍ਰੀ ਹੇਮਕੁੰਟ ਸਾਹਿਬ ਟਰਸਟ ਦੇ ਜਿਹੜੇ ਅਤੀ ਸਤਿਕਾਰਯੋਗ gurdwara ਰਿਸ਼ੀਕੇਸ਼ ਵਿੱਚ ਮੈਨੇਜਰ ਦੀ ਭੂਮਿਕਾ ਨਿਭਾ ਰਹੇ ਨੇ, ਜਿਨ੍ਹਾਂ ਦੇ ਕੋਲ ਪੂਰਾ ਪ੍ਰਬੰਧ ਹੁੰਦਾ ਹੈ ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੇ ਖਾਣ ਪੀਣ ਵਾਸਤੇ, ਉਹ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਅਕਸਰ ਵੇਖਿਆ ਜਾਂਦਾ ਮੈਨੇਜਰ ਸਾਹਿਬ, ਜਦੋਂ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਇੱਥੇ ਆਉਂਦੀਆਂ ਨੇ ਤੇ ਪ੍ਰਬੰਧਕਾਂ ਦੀ ਇਹ ਇੱਕ ਕੋਸ਼ਿਸ਼ ਹੁੰਦੀ ਹੈ ਜਿਹੜੀਆਂ ਕਮੀਆਂ ਪਿਛਲੇ ਸਾਲ ਰਹਿ ਗਈਆਂ, ਹਾਲਾਂਕਿ ਕਮੀਆਂ ਹੁੰਦੀਆਂ ਨਹੀਂ ਕਿਉਂਕਿ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਹੈ, ਜੋ ਘਾਟਾਂ ਪਿਛਲੇ ਸਾਲ ਰਹਿ ਚੁੱਕੀਆਂ ਸੀ ਉਹਨੂੰ ਪੂਰਾ ਕਰਨ ਵਾਸਤੇ ਜਾਂ ਸੰਗਤ ਦੇ ਸਹੂਲਤ ਵਾਸਤੇ ਜਾਂ ਯਾਤਰਾ ਨੂੰ ਹੋਰ ਸੁਖੈਨ ਬਣਾਉਣ ਵਾਸਤੇ, ਯਾਤਰਾ gurdwara ਸ਼੍ਰੀ ਹੇਮਕੁੰਟ ਸਾਹਿਬ 2025 ਨੂੰ ਵਧੀਆ ਚੜ੍ਹਦੀ ਕਲਾ ਵੱਲ ਲਿਜਾਣ ਵਾਸਤੇ ਇਸ ਤਰ੍ਹਾਂ ਦੇ ਅੱਜ ਯਾਤਰਾ ਦੀ ਆਰੰਭਤਾ ਤੇ ਪ੍ਰਬੰਧ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਮਿਤੀ 25 ਮਈ ਨੂੰ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜੋ ਕਿ ਸਟਾਰਟ ਹੋ ਰਹੀ ਹੈ, ਉਸ ਦੇ ਸੰਬੰਧ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਥਾ ਸ੍ਰੀ ਹੇਮਕੁੰਟ ਸਾਹਿਬ ਵਾਸਤੇ ਰਵਾਨਾ ਹੋ ਰਿਹਾ ਹੈ, ਜਿਸ ਨੂੰ ਰਵਾਨਗੀ ਦੇਣ ਲਈ ਮਾਨਯੋਗ ਸਰਦਾਰ ਗੁਰਮੀਤ ਸਿੰਘ ਜੀ, ਲੈਫਟੀਨੈਂਟ ਜਨਰਲ ਰਿਟਾਇਰ, ਉੱਤਰਾਖੰਡ, ਤੇ ਮਾਨਯੋਗ ਸਰਦਾਰ ਮੁੱਖ ਮੰਤਰੀ ਸਰਦਾਰ ਪੁਸ਼ਕਰ ਸਿੰਘ ਜੀ ਧਾਮੀ ਜੀ ਰਵਾਨਗੀ ਦੇਣ ਲਈ ਆ ਰਹੇ ਹਨ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਥੇ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
Gurdwara ਸਾਹਿਬ ਦੇ ਪ੍ਰਬੰਧ ਸੰਬੰਧੀ ਅਸੀਂ ਤਾਂ ਹਰ ਵੇਲੇ ਇਹੀ ਰਹਿੰਦੇ ਹਾਂ ਵੀ ਕੋਈ ਸ਼ਿਕਾਇਤ ਨਾ ਆਵੇ, ਵੀ ਸੰਗਤ ਨੂੰ ਵਧੀਆ ਤੋਂ ਵਧੀਆ ਸਹੂਲਤਾਂ ਦਿੱਤੀਆਂ ਜਾ ਸਕਣ।
ਅਕਸਰ ਇਹ ਵੀ ਇੱਕ ਦੇਖਿਆ ਜਾਂਦਾ ਮੈਨੇਜਰ ਸਾਹਿਬ, ਜਦੋਂ ਇਹ ਯਾਤਰਾ ਆਰੰਭ ਹੁੰਦੀ ਹੈ ਤੇ ਬਕਾਇਦਾ ਪ੍ਰਸ਼ਾਸਨ ਦੇ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ। gurdwara ਰਿਸ਼ੀਕੇਸ਼ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ ਜਿਹੜੀ ਆਵਾਜਾਈ ਦਾ ਸਾਧਨ ਹੈ, ਕਿਸੇ ਤਰ੍ਹਾਂ ਦੀ ਕਿਤੇ ਰੋਕ ਨਾ ਆਵੇ ਜਾਂ ਸੰਗਤਾਂ ਦੇ ਠਹਿਰਨ ਵਾਸਤੇ ਕੋਈ ਪੜਾਅ ਦਾ ਵੀ ਇੰਤਜ਼ਾਮ ਕੀਤਾ ਗਿਆ ਬਕਾਇਦਾ। ਗੁਰਧਾਮ ਤਾਂ ਹੈਗੇ ਨੇ, ਗੋਬਿੰਦ ਘਾਟ ਹੋ ਗਿਆ, ਗੋਬਿੰਦ ਧਾਮ ਹੋ ਗਿਆ, ਇਸ ਤੋਂ ਇਲਾਵਾ ਸੰਗਤ ਦੀ ਆਮਦ ਨੂੰ ਵੇਖਦੇ ਕੋਈ ਹੋਰ ਪ੍ਰਬੰਧ ਵੀ ਕੀਤੇ ਗਏ ਨੇ ਸਟੇ ਵਾਸਤੇ ਸੰਗਤਾਂ ਦੇ ਲਈ?
ਇਹ gurdwara ਸਾਹਿਬ ਸਟੇ ਵਾਸਤੇ ਇੱਕ ਸਾਡਾ ਨਵਾਂ ਸਥਾਨ ਬਣ ਰਿਹਾ ਹੈ ਰਤੂੜਾ, ਉੱਥੇ ਵੀ ਅਸੀਂ ਪ੍ਰਬੰਧ ਕੀਤਾ, ਲੰਗਰ ਦਾ ਪ੍ਰਬੰਧ ਕੀਤਾ ਉੱਥੇ ਅਤੇ ਸਟੇ ਦਾ ਵੀ ਪ੍ਰਬੰਧ ਕੀਤਾ ਹੋਇਆ ਉੱਥੇ।
ਇਸ ਵਾਰ ਕਿੰਨੀ ਕੁ ਲੱਗਦੀ ਆਮਦ ਵੀ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚੇਗੀ, ਕੋਈ ਹੈ ਰਾਊਂਡ ਫਿਗਰ?
ਸੰਗਤ ਦਾ ਠਾਠਾਂ ਮਾਰਦਾ ਇਕੱਠ ਦੱਸ ਰਿਹਾ ਵੀ ਐਤਕੀ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਸੰਗਤ ਆਏਗੀ।
ਅਕਸਰ ਇਹ ਵੀ ਵੇਖਿਆ ਜਾਂਦਾ ਜਦੋਂ ਵੱਖ-ਵੱਖ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਉਹਨਾਂ ਦੀ ਇੱਕ ਡਿਮਾਂਡ ਹੁੰਦੀ ਵੀ ਅਸੀਂ ਜਾਂਦੇ ਹਾਂ, ਸਾਨੂੰ ਉੱਥੇ ਰਹਿਣ ਵਾਸਤੇ ਕਮਰਿਆਂ ਦਾ ਪ੍ਰਬੰਧ, ਜਾਂ ਗੋਬਿੰਦ ਘਾਟ ਦੀ ਗੱਲ ਕਰ ਲਓ ਜਾਂ ਗੋਬਿੰਦ ਧਾਮ ਦੀ ਗੱਲ ਕਰ ਲਓ, ਰਿਸ਼ੀਕੇਸ਼ ਦੀ ਗੱਲ ਕਰ ਲਓ, ਕੀ ਸੰਗਤਾਂ ਦੀ ਵੱਧ ਰਹੀ ਆਮਦ ਨੂੰ ਵੇਖਦੇ ਹੋਏ ਪ੍ਰਬੰਧਕਾਂ ਦੇ ਵੱਲੋਂ ਇੱਥੇ ਕਮਰਿਆਂ ਦੀ ਆਮਦ ਵਧਾਈ ਗਈ ਹੈ?
ਹਾਂ, ਤਕਰੀਬਨ ਕੋਸ਼ਿਸ਼ ਹੁੰਦੀ ਆ ਜੀ ਕਿਸੇ ਨੂੰ ਕੋਈ ਡਿਫੀਕਲਟੀ ਨਾ ਆਵੇ, ਪਰ ਸੰਗਤ ਦੀ ਰਸ਼ ਇੰਨਾ ਹੋ ਜਾਂਦਾ ਵੀ ਸਾਰੇ ਪ੍ਰਬੰਧ ਥੋੜ੍ਹੇ ਜਿਹੇ ਕਮ ਰਹਿ ਜਾਂਦੇ ਆ ਪਰ ਉਹਦੀ ਸਹੂਲਤ ਨੂੰ ਦੇਖਦੇ ਅਸੀਂ ਹੋਰ ਐਕਸਟਰਾ ਪ੍ਰਬੰਧ ਕੀਤੇ ਹੋਏ ਨੇ।
ਜੀ, ਸੰਗਤ ਦੇ ਲਈ ਲੰਗਰ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ? ਜਿਵੇਂ ਤੁਸੀਂ ਆਖਿਆ ਕਿ gurdwara ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਵੱਲੋਂ ਰੋਤੜਾ ਵਿਖੇ ਇੱਕ ਨਵਾਂ ਸਥਾਨ ਦੀ ਕਾਰ ਸੇਵਾ ਚੱਲ ਰਹੀ ਸੀ ਲੰਬੇ ਸਮੇਂ ਤੋਂ, ਉੱਥੇ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। gurdwara ਰਿਸ਼ੀਕੇਸ਼ ਜਿਹੜਾ ਕਿ ਜਿੱਥੋਂ ਕਿ ਯਾਤਰਾ ਦੀ ਆਰੰਭਤਾ ਹੁੰਦੀ ਹੈ, ਇੱਥੇ ਸਭ ਤੋਂ ਪਹਿਲੇ ਸੰਗਤ ਦਾ ਪੜਾਅ ਹੁੰਦਾ ਹੈ, ਭਾਵੇਂ ਕਿਸੇ ਵੀ ਦੇਸ਼ ਵਿੱਚੋਂ ਆਵੇ, ਕਿਸੇ ਵੀ ਵਿਦੇਸ਼ ਵਿੱਚੋਂ ਆਵੇ, ਲੰਗਰ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਹੈ? ਕੇਵਲ ਕੋਈ ਸਮਾਂ ਨਿਰਧਾਰਤ ਕੀਤਾ ਗਿਆ ਜਾਂ ਜਦੋਂ ਮਰਜ਼ੀ ਆਵੇ ਸੰਗਤ ਲੰਗਰ ਛਕ ਸਕਦੀਆਂ ਨੇ?
ਕੋਈ ਸਮਾਂ ਨਹੀਂ ਜੀ ਲੰਗਰ ਦਾ, ਲੰਗਰ 24 ਘੰਟੇ ਚੱਲਦਾ ਜੀ। ਲੰਗਰ ਵਧੀਆ ਤੋਂ ਵਧੀਆ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਲੰਗਰ ਦਾ ਕੋਈ ਸਮਾਂ ਨਹੀਂ ਹੈਗਾ, ਜਦੋਂ ਮਰਜ਼ੀ ਆਵੇ 24 ਘੰਟੇ ਲੰਗਰ ਚੱਲਦਾ।
ਬਿਲਕੁਲ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਥੇ ਦੱਸਣ 'ਚ ਖੁਸ਼ੀ ਹੋਵੇਗੀ, ਲੰਬੇ ਸਮੇਂ ਤੋਂ gurdwara ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਵੱਲੋਂ ਜਿੱਥੇ ਗੁਰਧਾਮਾਂ ਦੇ ਪ੍ਰਬੰਧ ਨੂੰ ਸੁਖੈਨ ਬਣਾਉਣ ਵਾਸਤੇ ਗੁਰਧਾਮਾਂ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ, gurdwara ਸ਼੍ਰੀ ਹੇਮਕੁੰਟ ਸਾਹਿਬ ਦਾ ਅੱਛੀ ਤਰ੍ਹਾਂ ਪ੍ਰਬੰਧ ਕੀਤਾ ਜਾ ਰਿਹਾ ਤਾਂ ਜੋ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਇੱਥੇ ਜਾਣ ਕੇ ਵੀ ਸਾਨੂੰ ਖੁਸ਼ੀ ਮਹਿਸੂਸ ਹੋਈ ਕਿ gurdwara ਸ਼੍ਰੀ ਹੇਮਕੁੰਟ ਸਾਹਿਬ ਟਰਸਟ ਦੇ ਵੱਲੋਂ ਬਕਾਇਦਾ ਹਸਪਤਾਲ ਦੇ ਵਿੱਚ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ। ਉਹ ਕਿਸ ਤਰ੍ਹਾਂ ਦਾ ਸਿਸਟਮ ਹੈ, ਸਾਰਾ ਮੈਨੇਜਰ ਸਾਹਿਬ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਨੇਜਰ ਸਾਹਿਬ, ਅਕਸਰ ਇਹ ਵੇਖਿਆ ਜਾਂਦਾ ਹੈ ਕਿ ਸੇਵਾਵਾਂ ਕੇਵਲ ਗੁਰਦੁਆਰੇ ਤੱਕ ਸੀਮਿਤ ਰਹਿੰਦੀਆਂ ਨੇ, ਹਸਪਤਾਲਾਂ ਤੱਕ ਕਿਵੇਂ ਪਹੁੰਚ ਕੀਤੀ?
ਜਿਹੜਾ ਏਮਸ ਹਸਪਤਾਲ ਆ ਇੱਥੇ ਰਿਸ਼ੀਕੇਸ਼ ਦੇ ਵਿੱਚ, ਉਸ ਦੇ ਵਿੱਚ ਤਕਰੀਬਨ 3-4 ਹਜ਼ਾਰ ਬੰਦੇ ਦਾ ਡੇਲੀ ਲੰਗਰ ਜਾ ਰਿਹਾ ਹੈ, ਜੋ ਸੰਗਤ ਦੀ ਸਹੂਲਤ ਲਈ ਉੱਥੇ ਲਾਇਆ ਗਿਆ ਲੰਗਰ, ਵੀ ਕੋਈ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ ਕੋਈ ਉਸ ਵਾਸਤੇ ਡੇਲੀ ਇੱਥੋਂ ਲੰਗਰ ਜਾ ਰਿਹਾ ਹੈ।
ਜੀ,